ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੇ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਕਵਲਜੀਤ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਹੀ ਮੱਝ ਵਿਖਾਉਣੀ ਆ ਤੇ ਚੰਗੇ ਰਿਕਾਰਡ ਵਾਲੀ ਮੱਝ ਤੁਹਾਨੂੰ ਦਿਖਾਉਣੀ। ਚੰਗੀ ਸੋਹਣੀ ਝੋਟੀ ਆ, ਦੇਖ ਸਕਦੇ ਜੇ। ਸਿੰਗਾਂ ਤੋਂ ਵੀ ਸੋਹਣੀ ਆ ਤੇ ਉਂਝ ਸਰੀਰੋਂ ਵੀ ਜਿਹੜੀ ਸੋਹਣੀ ਆ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਮਹਾਰਾਜ, ਸਤਿ ਸ੍ਰੀ ਅਕਾਲ ਵੀਰ ਭਰਾਵਾਂ ਨੂੰ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਗੁਰੂ ਮਹਾਰਾਜ ਦੀ ਕਿਰਪਾ, ਤੇਗ ਬਹਾਦਰ ਸਾਹਿਬ ਦੀ।
ਤੇ ਅੱਜ 1.25 ਲੱਖ ਹੀ ਬੰਨੀ ਜੇ।
ਅੱਜ ਇੱਕੋ ਵਾਰ ਸਵਾ ਲੱਖ ਹੀ, ਠੰਡ ਦਾ ਕਰਕੇ ਕਿਸੇ ਬੰਦੇ ਨਾਲ ਜਾ ਨਹੀਂ ਹੋਇਆ, ਸਰੀਰ ਥੋੜਾ ਜਿਹਾ ਢਿੱਲਾ ਜਿਹਾ ਹੋ ਗਿਆ, ਉਹਦਾ ਕਰਕੇ ਨਿਕਲਣ ਨੂੰ ਜੀ ਨਹੀਂ ਕੀਤਾ ਕਿ ਬੰਦੇ।
ਅੱਛਾ
ਇਹ ਵੀ ਇੱਕੋ ਵੀਰ ਨੇ ਮੱਝ ਮਾਨਤਾਨ ਨਾਲ ਭੇਜੀ, ਭਰਾ ਨੇ ਇੱਕ ਨੇ।
ਅੱਛਾ
ਉਹ ਮੈਂ ਉਹਨੂੰ ਫੋਨ ਤੇ ਆਖਿਆ ਤੇ ਵੀਡੀਓ ਪਾਈ ਤੇ ਮੈਂ ਭੇਜ ਦੇ, ਚਲੋ ਵੀ ਇਹ ਚੰਗੀ ਆ।
ਅੱਛਾ, ਠੀਕ ਆ।
ਹਾਂਜੀ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ ਸਾਹਿਬ, ਖਿਲਚੀਆਂ ਤੋਂ 2 ਕਿਲੋਮੀਟਰ, ਹਰਈਏ ਤੋਂ 3 ਕਿਲੋਮੀਟਰ, ਭਿੰਡਰਾਂ ਵਾਲਾ ਪੁਲ ਵੱਜਦਾ ਜੇ, ਉਦੋਂ ਠਾਹ ਨੂੰ ਉਤਰ ਕੇ ਮੇਨ ਰੋਡ ਤੋਂ ਗਾੜਲੇ ਬੰਨੇ ਫਾਟਕ ਆਉਂਦਾ, ਫਾਟਕ ਦੇ ਨਾਲ ਹੀ ਆਪਣੀ ਗਾੜਲੇ ਬੰਨੇ ਕੋਠੀ ਹੈ ਜੀ।
ਤੇ ਚਲੋ ਨਾ। ਹਾਂਜੀ, ਠੀਕ ਹੈ ਜੀ। ਤੇ ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਫਾਟਕ ਦੇ ਬਿਲਕੁਲ ਲਾਗੇ ਹੀ ਆ, ਹਨਾ?
ਬਿਲਕੁਲ ਅਲੱਗ ਹੀ ਗਾੜਲੇ ਬੰਨੇ ਜੀ।
ਠੀਕ ਹੈ ਜੀ।
ਜੀ 73476 47937 ਜੀ।
ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ। ਠੀਕ ਹੈ ਜੀ। ਤੇ ਇੱਕ ਵਾਰੀ ਆਹ ਦੇਖ ਸਕਦੇ ਜੀ, ਚੰਗੀ ਸੋਹਣੀ ਝੋਟੀ ਆ, ਚੰਗੇ ਕੱਦ ਕਾਠ ਵਾਲੀ ਆ ਤੇ ਚੰਗੇ ਪਿੱਠ ਪੁੜੇ ਵਾਲੀ ਆ।
ਛਿੱਗੀ ਮੂੰਹ ਆ ਜੀ,
ਅੱਛਾ,
ਉਹ ਕੱਟੀ ਆ ਮਗਰ 10ਵਾਂ ਦਿਨ ਦੀ, ਸੂਆ ਦੂਜਾ, ਮੂੰਹ ਛਿੱਗੀ, ਮੂੰਹ ਛਿੱਗੀ।
ਸੂਆ ਕਿੰਨਵਾਂ ਜੀ ਇਹਦਾ? ਸੂਆ ਦੋ। ਅੱਛਾ, ਮੂੰਹ ਛਿੱਗੀ।
ਹੁਣ ਮੈਂ ਤਾਂ ਹੀ ਫੜਾਵੇ ਕਿ ਮੂੰਹ ਨਾ ਫੜਾਵੇ, ਉਹਦਾ ਜਿਹੜਾ ਵੀਰ ਭਰਾ ਵਾ ਵੇਖ ਕੇ ਖੜੇ ਛੇ ਦੰਦ ਹੀ ਹੋਣਗੇ।
ਅੱਛਾ
ਤੇ ਫਿਰ ਇਹਦਾ ਇੱਕ ਹੋਰ ਰਿਕਾਰਡ ਆ, ਕਈ ਹੁੰਦਾ ਨਾ ਵੀ ਮਈਆਂ ਨੇ ਐਵੇਂ ਬੱਚਾ ਲਾਉਂਦੇ ਫਿਰੋ, ਉਹ ਕੰਮ ਨਹੀਂ ਹੈਗੇ ਨਾ।
ਅੱਛਾ ਅੱਛਾ, ਇਸ ਤਰ੍ਹਾਂ ਹੀ।
ਐਦਾਂ ਹੀ ਭਾਵੇਂ ਬੈਠੇ ਰਹੋ, 10 ਬੰਦੇ ਬਹਿ ਜਾਣ, 15 ਬਹਿ ਜਾਣ, ਕੋਈ ਲਾਮਾ ਨਹੀਂ, ਐਦਾਂ ਬੈਠੇ ਰਹੋ ਭਾਵੇਂ।
ਠੀਕ ਆ। ਠੀਕ ਆ।
ਇੰਨੀ ਸੀਲ ਸਾਊ, ਜਿੱਥੇ ਮਰਜੀ ਅਰੜੇ ਮੈਦਾਨ ਹੀ ਛੱਡ ਕੇ ਚੋਲੋ।
ਅੱਛਾ,
ਆ ਕਈ ਹੁੰਦਾ ਨਾ ਵੀ ਜ਼ਿਆਦਾ ਹੀ ਬੱਚੇ ਦਾ ਕਰਦੇ ਕਈ ਘਰ ਵਾਲੇ ਵਿਚਾਰਿਆਂ ਕੋਲ ਬੱਚਾ, ਚਲੋ ਮਹਾਰਾਜ ਸੌਖੀ ਰੱਖੇ, ਉਹਦਾ ਬੱਚਾ ਚੰਗਾ ਮਗਰ, ਕੱਟੀ ਚੰਗੀ ਮਗਰ।
ਮਗਰ ਕੱਟੀ ਚੰਗੀ ਆ ਹਨ।
ਤੇ ਠੰਡ ਦਾ ਸਮਾਂ ਵਾ ਤੇ ਮੈਂ ਤਾਂ ਕਰਕੇ ਆ ਵੀ ਭਰੇ ਆ ਵੀ ਇਹਦੀਆਂ ਸਫਾਈਆਂ ਬੜੀਆਂ ਚੰਗੀਆਂ ਮੈਂ ਦੀਆਂ।
ਇਹ ਆ ਕਿ ਕੱਲ ਨੂੰ ਕੋਈ ਦਿੱਕਤ ਨਾ ਆਊਗੀ ਬਾਈ ਚਾਂਸ।
ਹਾਂ, ਦਿੱਕਤ ਕੋਈ ਨਹੀਂ। ਕਈ ਹੁੰਦਾ ਨਾ ਵੀ ਬੱਚੇ ਦਾ ਹੁਣ ਅੱਡਿਆ ਉਹ ਇੱਕ ਮੈਂ ਉਹ ਬਹੁਤ ਜ਼ਿਆਦਾ ਬੱਚੇ ਦਾ ਘਰ ਦੀ ਕਰਦੀ ਆ, ਤੇ ਇਹਦਾ ਇਹ ਆ ਵੀ ਇਹਨੇ ਵਿਚਾਰੀ ਨੇ ਕਰਮਾਂ ਵਾਲੀ ਨੇ ਲੱਤ ਪੁੱਟਣ ਦਾ ਪਤਾ ਹੀ ਨਹੀਂ, ਭਾਵੇਂ ਉਹ ਉੱਥੇ ਤੋੜ ਕੇ ਨਾ ਥੱਲੇ ਬਹਿ ਜਾਊ।
ਅੱਛਾ ਅੱਛਾ,
ਇਹ ਹੁੰਦਾ ਨਾ ਵੀ ਇਹ ਗਾਂ ਹੀ ਆ ਇੱਕ ਹਿਸਾਬ ਦੀ, ਗਾਂ ਵਾਲਾ ਹਿਸਾਬ ਆ।
ਗਾਵਾਂ ਵਾਲਾ ਹਿਸਾਬ ਹੀ ਆ ਕਿ ਠੰਡੀ ਧੀਰੀ ਆ ਕਿ ਪੂਰੀ।
ਬਹੁਤ ਜ਼ਿਆਦੀ ਦੂਜਾ ਭਾਜੀ ਬਹੁਤ ਜ਼ਿਆਦੀ ਠੰਡੀ ਸੀ।
ਸੂਈ ਨੂੰ ਕਿੰਨੇ ਦਿਨ ਹੋਏ?
ਅੱਜ 12ਵਾਂ ਦਿਨ ਜੇ ਅੱਜ ਪੱਕਾ ਜਿਹੜਾ ਪਿੱਛੋਂ ਦੱਸ ਦਿੰਦੇ ਆ ਵੇਲੋ, ਜੇ ਬੱਚਾ ਕੋਈ ਨਹੀਂ ਅਜੇ ਛੱਡਿਆ, ਜਿੰਨੀ ਮਰਜ਼ੀ ਵੜੀ ਜਾਓ।
ਆਹ ਦੇਖ ਸਕਦੇ, ਆਹ ਦੇਖ ਸਕਦੇ ਭਾਵੇਂ। ਅੱਛਾ, ਠੀਕ ਹੈ ਜੀ।
ਸਿਫਤਾਂ ਕੁੜਿਆ ਪਤਾ ਨਹੀਂ ਮਹਾਰਾਜ ਨੇ ਭਾਗ ਹੀ ਐਸੇ ਲਾਏ ਇਹਨੂੰ।
ਅੱਛਾ,
ਹਾਂਜੀ, ਗੁਰੂ ਮਹਾਰਾਜ ਦੀ ਕਿਰਪਾ, ਚਲੋ ਮਹਾਰਾਜ ਕਿਰਪਾ ਹੀ ਰੱਖੇ ਤੇ ਚਲੋ ਮਹਾਰਾਜ ਹਰ ਇੱਕ ਤੇ ਮਿਹਰ ਕਰੇ, ਜਿਹੜੇ ਵੀਰ ਭਰਾ ਨੇ ਖੜਨੀ ਉਹਦੇ ਘਰ ਵੀ ਸੁੱਖ ਸ਼ਾਂਤੀ ਬਖਸ਼ੇ।
ਠੀਕ ਆ। ਤੇ ਦੁੱਧ ਕਿੰਨਾ?
ਦੁੱਧ ਵੀਰ ਜੀ ਵੇਖੋ, ਆਪਾਂ ਨਾ ਕਹਿਣਾ 16 ਤੇ ਨਾ ਕਹਿਣਾ 17, 15 ਲੀਟਰ ਮਿੰਤੀ ਵਾਲਾ ਮਾਰ ਕੇ ਦੇਣਾ ਇੱਥੋਂ।
ਅੱਛਾ, ਪੱਕਾ ਦੁੱਧ ਦੱਸਿਓ। ਅੱਛਾ,
7.5 ਲੀਟਰ ਇੱਕ ਟਾਈਮ ਦਾ ਛੱਡ ਕੇ ਕੱਟੀ ਮਿਣ ਕੇ ਦਵਾਂਗੇ, ਬਾਲਟੀ ਆਪਣੀ ਫੜ ਕੇ।
ਤੇ ਜੇ 15 ਲੀਟਰ ਨਾ ਨਿਕਲੇ ਤੇ?
ਨਾ ਨਿਕਲੇ ਤਾਂ ਮੈਂ ਤਾਂ ਜਿੰਨੇ ਦਾ ਵੀ ਸੌਦਾ ਹੋਇਆ 5000 ਛੱਡਿਆ, ਜਾਂ ਕਿਲੋ ਵੀ ਘੜੇ ਦੇ, ਕਿਲੋ ਮਗਰ 5000 ਛੱਡਿਆ।
ਅੱਛਾ ਅੱਛਾ, ਕਿਲੋ ਮਗਰ 5।
ਜਿੰਨੇ ਕਿਲੋ ਕੱਢ ਦੂ ਉਹਨੇ ਚਾਹੇ ਤੇ ਕੱਢੂ 14 ਤੇ ਫਿਰ 1000 ਵੀ 5000 ਗਿਆ, ਚਾਹੇ ਕੱਢੇ 13 ਤੇ 10 ਗਿਆ।
ਹਾਂਜੀ, 5000। ਅੱਛਾ, ਫਿਰ 10,000। ਅੱਛਾ, ਠੀਕ ਆ।
ਗੱਲਾਂ ਆਪਾਂ ਦੋ ਹੀ ਕਰਨੀਆਂ। ਚੋ ਕੇ ਦਵਾਂਗੇ, ਨਾਲੇ ਅਗਲੇ ਨੂੰ ਵੀ ਤਸੱਲੀ ਹੋ ਜੂ ਵੀ ਠੀਕ ਆ 5000 ਲੀਟਰ ਮਗਰ ਘੱਟ ਆ।
ਇਹ ਇੱਥੋਂ ਹੀ ਚਵਾ ਕੇ ਦਿਓ ਹਨਾ?
ਇੱਥੋਂ ਚਵਾ ਕੇ 2 ਟਾਈਮ 3 ਟਾਈਮ ਤਸੱਲੀ ਕਰੇ ਮੇਰਾ ਵੀਰ ਭਰਾ ਜੀ।
ਠੀਕ ਹੈ ਜੀ। ਤੇ ਚਵਾ ਚੂ ਓਕੇ ਪੂਰਾ?
ਮੈਂ ਕਿਹਾ ਆ ਵੇਖੋ ਹੁਣ ਕੱਟੀ ਛੱਡ ਕੇ ਇਦਾਂ ਫਿਰ ਪਨਾਲੇ ਵਰਗੀ ਆ, ਮੋਟਰ ਜਿੱਦਾਂ ਲੱਗੀ ਆ ਕੇ।
ਠੀਕ ਹੈ, ਬੱਚਾ ਲਾ ਕੇ ਦਿਖਾਈ ਦਈਏ ਫਿਰ ਇੱਕ।
ਹਾਂਜੀ ਲੱਗੇ ਛੱਡ ਕੱਟੀ ਛੱਡ ਦੇ।
ਆਹ ਕੱਟੀ ਆ ਮਗਰ।
ਇਹ ਆ ਵੀ ਬੱਚਾ ਵੀ ਪਲਿਆ ਵਾ ਜਿੱਦਾਂ ਦਾ ਮੈਂ ਇਹਨੇ ਦਿੱਤਾ ਨਾ, ਬੱਚਾ ਵੀ ਪਲਿਆ ਵਾ, ਚਲੋ ਦੋ ਮਹੀਆਂ ਬਣ ਜਾਣਗੀਆਂ ਵਾ, ਕੋਈ ਸਾਂਭਣ ਵਾਲਾ ਵੀਰ ਹੋਊ ਤੇ।
ਹਾਂਜੀ, ਕੱਟੇ ਮਗਰ ਕੱਟੀ ਚੰਗੀ ਆ ਜਿਹੜੀ।
ਹਾਂਜੀ ਫਿਰ ਮਾਂ ਦਾ ਵੀ ਉਹ ਵੇਲਾ ਪੂਛ ਉਨੀ ਚਿੱਟੀ, ਇਹਦੀ ਵੀ ਉਨੀ ਚਿੱਟੀ, ਮੱਥੇ ਇਹਦੇ ਵੀ ਨੀ ਬੱਲ ਹੈਗਾ।
ਠੀਕ ਹੈ, ਠੀਕ ਆ।
ਹਾਂਜੀ ਮਾਵਾਂ ਧੀਆਂ ਇੱਕੋ ਜਿਹੀਆਂ।
ਕਾਲੀਆਂ ਵਾ ਜਿਹੜੀਆਂ ਦੋਵੇਂ ਆ, ਦੇਖ ਸਕਦੇ।
ਹਾਂਜੀ
ਮਗਰ ਕੱਟੀ ਵੀ ਚੰਗੀ ਆ ਤੇ ਆਪ ਵੀ ਝੋਟੀ ਸੋਹਣੀ ਆ ਜਿਹੜੀ। ਇੱਕ ਵਾਰੀ ਪਸਮਾ ਕੇ ਤੁਹਾਨੂੰ ਦਿਖਾ ਦਿੰਦੇ ਆ।
ਜੀ
ਪਸਮ ਗਈ ਜੀ ਵੀਰ ਜੀ?
ਜੀ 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 ਲਓ ਲਓ ਮਹਾਰਾਜ ਲਓ ਜੀ।
ਬੰਨੋ ਫਿਰ ਇਹਨੂੰ। ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ।
ਤੇ ਆਏ ਤਾਂ ਫਿਰ ਏਦਾਂ ਧਾਰ ਵੀ ਲੈਂਦੀ ਆ, ਇਹ ਨਹੀਂਗਾ ਵੀ ਕਈ ਹੁੰਦਾ ਵਾ ਵੀ ਬੱਚੇ ਦਾ ਜ਼ਿਆਦਾ ਤੇ ਕਰਨਾ, ਇਹ ਜ਼ਿਆਦਾ ਤੇਜ਼ ਤੁਹਾਨੂੰ ਧਾਰ ਦਾ ਕਰਦੀ ਜੇ।
ਅੱਛਾ, ਆਹ ਦੇਖ ਸਕਦੇ ਜੀ ਚਵਾ ਜਿਹੜਾ ਇਹਦਾ ਅਗਲੇ ਥਣਾਂ ਦਾ ਤੇ ਮਗਰਲੇ ਥਣਾਂ ਦਾ ਵੀ ਚਵਾ ਦਿਖਾ ਦਈਏ ਵੀਰ ਜੀ।
ਲਓ
ਆਹ ਦੇਖ ਸਕਦੇ ਹੁਣ ਮਗਰਲੇ ਥਣਾਂ ਦਾ ਚਵਾ,
ਸਵਾਦ ਇਦਾਂ ਜੀ, ਕੋਈ ਰੜਕ ਨਹੀਂ, ਕੋਈ ਕੋਹ ਨਹੀਂ, ਕੋਈ ਵਾਧ ਘਾਟ ਨਹੀਂ, ਕੋਈ ਭੂਰ ਛੱਟਾ ਨਹੀਂ।
ਕੋਈ ਭੂਰ ਛੇਟਾ ਨਹੀਂ। ਠੀਕ ਹੈ ਵੀਰ ਜੀ, ਇੱਕ ਵਾਰੀ ਇਤਲੇ ਥਣ ਦਿਖਾ ਦਈਏ ਤੇ ਆਪਾਂ ਲਿਆ ਖੋਲੋ ਹਾਂ ਫਿਰ ਤੋਰ ਦਈਏ।
ਲਓ ਜੀ, ਲਓ ਲਓ ਜੀ ਮਹਾਰਾਜ ਗੁਰੂ ਤੇ
ਮੌਕੇ ਤੇ ਦੁੱਧ ਜਿਹੜਾ ਇਹਦੇ ਕੋਲ 15 ਲੀਟਰ ਜਿਹੜਾ ਤਿਆਰ ਦੱਸਦੇ ਆ, ਜਿਹੜਾ ਕਹਿੰਦੇ ਕਿ ਘਰੋਂ ਚਵਾ ਕੇ ਦੇਵਾਂਗੇ। ਬਾਕੀ ਅੱਗੇ ਤੁਹਾਡੀ ਜ਼ਿੰਮੇਵਾਰੀ ਬਣਦੀ ਆ ਆਪਣੀ ਚਵਾਈ ਕਰਕੇ ਖੜਨ ਦੀ, ਕਿਉਂਕਿ ਵੀਡੀਓ ਆਪਾਂ ਚਵਾਈ ਕਰਕੇ ਨਹੀਂ ਬਣਾਉਂਦੇ। ਇਹ ਚਵਾਈ ਜਿਹੜੀ ਤੁਸੀਂ ਆਪ ਕਰਨੀ। ਲੈ ਜਾਓ ਸਿੱਧੀ ਲੈ ਜਾਓ ਵੀਰ ਜੀ ਤੁਹਾਡੀ,
17-18 ਲੀਟਰ ਕਰੂਗੀ।
ਲੈ ਆਓ ਵੀਰ ਜੀ।
ਲਓ ਓਏ
ਆਹ ਦੇਖ ਸਕਦੇ ਜੀ, ਸੋਹਣੀ ਝੋਟੀ ਆ ਜਿਹੜੀ ਅੰਦਰ ਨੂੰ ਥੋੜਾ ਤੇਜ਼ ਜਾਂਦੀ ਆ।
ਬਸ ਪਤਾ ਇੱਥੇ ਕੇ ਬੱਚੇ
ਪਿੱਠ ਪੁੜੇ ਤੋਂ ਆਪਾਂ ਦੇਖ ਸਕਦੇ ਚੰਗੀ ਆ ਜਿਹੜੀ, ਸਾਂਭੀ ਝੋਟੀ ਆ। ਬਾਕੀ ਤਸੱਲੀ ਜਿਹੜੀ ਕਰਕੇ ਉਹ ਖੜਨੀ ਤੁਹਾਡੀ ਜ਼ਿੰਮੇਵਾਰੀ ਆ। ਦੁੱਧ ਤਾਂ ਤੁਸੀਂ ਆਪ ਆਪਣੀ ਚਵਾਈ ਕਰਕੇ ਖੜਨੀ। ਜਿਹੜਾ ਕੋਈ ਨਹੀਂ ਪਹੁੰਚ ਸਕਦਾ ਵੀਡੀਓ ਕਾਲ ਤੇ ਚਵਾ ਲੇ।
ਆਹ ਦੇਖ ਸਕਦੇ ਹਵਾਨਾ, ਬਾਕੀ ਗਾਂਹ ਨੂੰ ਵੀ ਹਵਾਨਾ ਜਿਹੜਾ ਇਹਦਾ ਚੰਗਾ।
ਹਾਂਜੀ, ਇੱਕ ਔਰ ਇਹ ਨਹੀਂ ਵੀ ਬਾਹਰੋਂ ਆ ਗਈ ਘੁੰਮ ਕੇ।
ਅੱਛਾ।
ਬਹਿਣ ਨਹੀਂ ਦੇਣਾ।
ਫੇਰ ਬਹਿ ਜਾ ਭਾਵੇਂ।
ਆਹ ਏਦਾਂ ਬਹਿ ਜਾ ਫੇਰ।
ਆਹ ਦੇਖ ਸਕਦੇ ਜੀ, ਫੇਰ ਭਾਵੇਂ ਦੇਖ ਸਕਦੇ ਚਵਾ ਜਿਹੜਾ ਇਹਦਾ।
ਇਹ ਕਹੀ ਜਾਂਦਾ ਨਾ ਮੈਂ ਇੱਕ ਵਾਰੀ ਹਵਾ ਪਾਤਾ, ਮੁੜ ਕੇ ਥੱਲੇ ਨਹੀਂ ਬਹਿਣ ਦੇਣਾ।
ਹਾਂਜੀ। ਹਾਂਜੀ ਹਾਂਜੀ।
ਇਹਦੇ ਯਾਰ, ਇਹਦੇ ਤੇ ਭਾਵੇਂ ਨਾ 12 ਵਾਰੀ ਬਹਿ ਜੇ ਦਿਹਾੜੀ ਦਾ ਕੋਈ ਫਰਿੱਜ ਹੀ ਆ।
ਅੱਛਾ, ਭਾਵੇਂ ਦੋਵਾਂ ਪਾਸੇ।
ਦੂਜੇ ਪਾਸੇ ਜਿਹੜਾ ਮਰਜ਼ੀ ਬੜੀ ਫਿਰੇ, ਸਾਡੇ ਛੋਟੇ ਛੋਟੇ ਬੱਚੇ ਬੜੇ ਫਿਰਦੇ ਆ।
ਠੀਕ ਹੈ ਜੀ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਮੁੱਲ ਤੇ ਵੇਖੋ ਜੀ ਕਿਸੇ ਕੋ ਜਾਈਏ ਤੇ ਲੋਕ ਤੇ ਦੋ ਦੋ ਵੀ ਮੰਗੀ ਜਾਂਦੇ ਇਹੋ ਜਿਹੀਆਂ ਝੋਟੀਆਂ ਦਾ।
ਹਾਂਜੀ ਹਾਂਜੀ।
ਆਪਾਂ ਨਾ ਕੋਈ ਡੇਢ ਮੰਗਣਾ ਵਾ।
ਅੱਛਾ।
ਹਾਂ ਨਾ ਵਾਲਾ ਮੁੱਲ ਕਵਾਂਗੇ, ਚਲੋ ਵੀਰ ਭਰਾ ਕੋਈ ਕਰੂਗਾ ਤੇ ਫੋਨ ਤੇ ਮਾਣ ਵੀ ਕਰ ਦਾਂਗੇ।
ਹਾਂਜੀ।
ਹੁਣ ਦਾ ਇੱਕ ਪੰਜੀ।
ਇੱਕ ਪੰਜੀ।
ਇੱਕ ਪੰਜੀ।
ਵਿੱਚੋਂ ਕਰਨਾ ਮਾਨਤਾ ਨੂੰ।
ਛਿੱਗੀ ਮੂੰਹੋਂ 15 ਲੀਟਰ ਦੁੱਧ ਤਿਆਰ।
ਠੀਕ ਆ।
ਮਾਨਤਾਨ 1000 ਦਾ ਹੋਰ ਹੋ ਜੂ।
ਛੋਟੇ ਵੀਰ ਮੁਕਾਈਏ ਕਿੱਥੇ, ਯੈਸ ਨੋ ਕਰਨੀ ਹੈ?
1,22,000 ਦੀ।
ਅੱਛਾ, 1,22,000 ਦੀ ਮੁਕਾ ਦੇਣੀ ਆ।
ਹਾਂਜੀ।
ਜਿੱਥੇ ਗਾੜੀ ਦੂਜਾ ਵੀਰ ਕੋਈ ਵੀਰ ਭਰਾ ਫੋਨ ਕਰੂਗਾ, ਹੱਥ ਜੋੜ ਕੇ ਬੇਨਤੀ ਆ, ਕੋਈ ਗੱਲ ਨਹੀਂ ਗੀ।
ਅੱਛਾ, ਮਾਨ। ਅੱਛਾ।
ਆਪਣਾ ਮਨ ਠੰਡਾ ਕਰ ਲੇ, ਜਿਹੜਾ ਵੀ ਕੋਈ ਲਾ ਕੇ ਕਹੀ ਹੁੰਦਾ ਨਾ ਵੀ ਸਾਡਾ ਮਨ ਨਹੀਂ ਠੰਡਾ ਹੋਇਆ, ਪਤਾ ਨਹੀਂ ਕਾਹਤੋਂ ਰਹਿ ਗਈ।
ਅੱਛਾ।
ਮਨ ਠੰਡਾ ਕਰ ਲੇ, ਚਲੋ ਚਿੱਤ ਕਰੂ ਤੇ ਦੇ ਦਿਆਂਗੇ, ਨਾ ਚਿੱਤ ਕਰੂ ਤੇ ਨਾ ਸਹੀ।
ਉਹੀ ਮੱਝ ਦੇ ਹਿਸਾਬ ਨਾਲ ਕੋਈ ਪੈਸੇ ਲਾਵੇ, ਜਿੱਥੇ ਸੌਦਾ ਰਲੂਗਾ ਆਪੇ ਹੋ ਜਾਊਗਾ।
ਹਾਂ, ਜਿੱਥੇ ਰਲੂਗਾ ਉੱਥੇ ਹੋ ਜਾਊਗਾ ਜੀ।
ਠੀਕ ਹੈ ਜੀ। ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਓਕੇ, ਮਿਹਰਬਾਨੀ।
ਬਾਕੀ ਕੋਈ ਵੀਰ ਆਪਣੀ ਸਮਝਣਾ ਆਪਣੀ ਮਰਜ਼ੀ ਨਾਲ ਵੇਖ ਚਾਖ ਕੇ ਖੜੇ ਜੀ, ਕਿਉਂਕਿ ਪੈਸੇ ਤੁਸੀਂ ਖਰਚਣੇ, ਜ਼ਿੰਮੇਵਾਰੀ ਵੀ ਤੁਹਾਡੀ ਬਣਦੀ ਹੈ ਆਪਣੀ ਤਸੱਲੀ ਕਰਕੇ ਖੜਨ ਦੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।